ਮੈਂ ਕੋਮਲ ਨਾਲ ਕੋਈ ਗੱਲ ਨਹੀਂ ਕੀਤੀ, ਮੈਂ ਤਾਂ ਬਸ ਗਗਨ ਬਾਰੇ।
ਮੈਂ ਤੈਨੂੰ ਨਾ ਪੰਜ ਮਿੰਟ ਨਹੀਂ ਇੱਥੇ ਜਰ ਸਕਦੀ, ਮੇਰੇ ਘਰੋਂ ਦਫਾ ਹੋ ਜਾ। ਤੇਰੇ ਪਿਓ ਨੇ ਤੈਨੂੰ ਇੱਥੇ ਵਾੜ ਲਿਆ, ਹੁਣ ਮੈਂ ਤੈਨੂੰ ਪੰਜ ਮਿੰਟ ਨਹੀਂ ਰੱਖਣਾ ਇੱਥੇ।
ਓਏ ਅਸਲ 'ਚ ਨਾ ਘਰ 'ਚ ਰਹਿਣ ਦੇ ਲਾਇਕ ਤੁਹਾਡੇ 'ਚ ਕੋਈ ਵੀ ਨਹੀਂ ਹੈਗਾ। ਘੱਟ ਤੂੰ ਵੀ ਨਹੀਂ, ਘੱਟ ਕੁੜੀਆਂ ਵੀ ਨਹੀਂ ਹੈਗੀਆਂ।
ਤੁਸੀਂ ਤਾਂ ਮੈਨੂੰ ਮਾਰ ਦੋ, ਖਤਮ ਕਰ ਦੋ ਮੈਨੂੰ, ਸਿਆਪਾ ਮੁੱਕੇ ਕਿਸੇ ਪਾਸੇ। ਹਜੇ ਵੀ ਤੁਹਾਡੀ ਅੱਖਾਂ ਨਹੀਂ ਖੁੱਲੀਆਂ, ਸਭ ਕੁਝ ਸਾਹਮਣੇ ਅੱਖਾਂ ਦੇ।
ਜੇ ਮਾਂ ਸਹੀ ਹੋਵੇ ਨਾ, ਧੀਆਂ ਕਦੇ ਗਲਤ ਲਾਈਨ ਤੇ ਨਹੀਂ ਜਾਂਦੀਆਂ ਹੈਗੀਆਂ।
ਮੈਂ ਕਿੱਥੇ ਗਲਤ ਆ, ਮੈਨੂੰ ਦੱਸੋ ਤਾਂ ਸਹੀ, ਕੀ ਗਲਤੀ ਕਰੀ ਆ ਮੈਂ?
ਮੈਨੂੰ ਕੀ ਪਤਾ।
ਤੁਹਾਨੂੰ ਸਭ ਨੂੰ ਬਰਦਾਸ਼ਤ ਕਰਿਆ, ਹੀ ਗਲਤੀ ਹੈ ਮੇਰੀ, ਔਰ ਕੋਈ ਗਲਤੀ ਨਹੀਂ ਹੈਗੀ ਮੇਰੀ।
ਪਹਿਲੇ ਨੇ ਕਿਹੜਾ ਉਂਝੋ ਕੱਢਤਾ ਘਰਾਂ ਤੋਂ? ਜੇ ਗਲਤੀਆਂ ਕਰੀਆਂ ਉਹਨੇ ਤਾਂ ਹੀ ਕੱਢਿਆ ਅਗਲੇ ਨੇ।
ਬਾਪੂ ਜੀ, ਤੁਸੀਂ ਆਪਦੀਆਂ ਸਾਰੀਆਂ ਇਹ ਗੱਲਾਂ ਛੱਡੋ, ਨਾਲੇ ਮੇਰੀ ਇੱਕ ਗੱਲ ਸੁਣ ਲਓ। ਮੈਂ ਨਾ ਮੇਰੀ ਮਾਂ ਦੇ ਹੱਥੋਂ ਮਜਬੂਰ ਆ, ਮੇਰੇ ਹੱਥ 'ਚ ਕੁਝ ਵੀ ਨਹੀਂ ਹੈਗਾ। ਜਿਵੇਂ ਉਹ ਕਹਿਣਗੇ ਮੈਨੂੰ ਉਵੇਂ ਹੀ ਕਰਨਾ ਪਊਗਾ। ਆ ਤੁਹਾਡੇ ਘਰ ਨਾਲ।
ਗੱਲ ਨਹੀਂ ਕੀਤੀ, ਮੈਂ ਤਾਂ ਬਸ ਗਗਨ ਬਾਰੇ।
ਮੈਂ ਤੈਨੂੰ ਨਾ ਪੰਜ ਮਿੰਟ ਨਹੀਂ ਇੱਥੇ ਜਰ ਸਕਦੀ, ਮੇਰੇ ਘਰੋਂ ਦਫਾ ਹੋ ਜਾ। ਤੇਰੇ ਪਿਓ ਨੇ ਤੈਨੂੰ ਇੱਥੇ ਵਾੜ ਲਿਆ, ਹੁਣ ਮੈਂ ਤੈਨੂੰ ਪੰਜ ਮਿੰਟ ਨਹੀਂ ਰੱਖਣਾ ਇੱਥੇ।
ਓਏ ਅਸਲ 'ਚ ਨਾ ਘਰ 'ਚ ਰਹਿਣ ਦੇ ਲਾਇਕ ਤੁਹਾਡੇ 'ਚ ਕੋਈ ਵੀ ਨਹੀਂ ਹੈਗਾ। ਘੱਟ ਤੂੰ ਵੀ ਨਹੀਂ, ਘੱਟ ਕੁੜੀਆਂ ਵੀ ਨਹੀਂ ਹੈਗੀਆਂ।
ਤੁਸੀਂ ਤਾਂ ਮੈਨੂੰ ਮਾਰ ਦੋ, ਖਤਮ ਕਰ ਦੋ ਮੈਨੂੰ, ਸਿਆਪਾ ਮੁੱਕੇ ਕਿਸੇ ਪਾਸੇ। ਹਜੇ ਵੀ ਤੁਹਾਡੀ ਅੱਖਾਂ ਨਹੀਂ ਖੁੱਲੀਆਂ, ਸਭ ਕੁਝ ਸਾਹਮਣੇ ਅੱਖਾਂ ਦੇ।
ਜੇ ਮਾਂ ਸਹੀ ਹੋਵੇ ਨਾ, ਧੀਆਂ ਕਦੇ ਗਲਤ ਲਾਈਨ ਤੇ ਨਹੀਂ ਜਾਂਦੀਆਂ ਹੈਗੀਆਂ।
ਮੈਂ ਕਿੱਥੇ ਗਲਤ ਆ, ਮੈਨੂੰ ਦੱਸੋ ਤਾਂ ਸਹੀ, ਕੀ ਗਲਤੀ ਕਰੀ ਆ ਮੈਂ?
ਮੈਨੂੰ ਕੀ ਪਤਾ।
ਤੁਹਾਨੂੰ ਸਭ ਨੂੰ ਬਰਦਾਸ਼ਤ ਕਰਿਆ, ਹੀ ਗਲਤੀ ਹੈ ਮੇਰੀ, ਔਰ ਕੋਈ ਗਲਤੀ ਨਹੀਂ ਹੈਗੀ ਮੇਰੀ।
ਪਹਿਲੇ ਨੇ ਕਿਹੜਾ ਉਂਝੋ ਕੱਢਤਾ ਘਰਾਂ ਤੋਂ? ਜੇ ਗਲਤੀਆਂ ਕਰੀਆਂ ਉਹਨੇ ਤਾਂ ਹੀ ਕੱਢਿਆ ਅਗਲੇ ਨੇ।
ਬਾਪੂ ਜੀ, ਤੁਸੀਂ ਆਪਦੀਆਂ ਸਾਰੀਆਂ ਇਹ ਗੱਲਾਂ ਛੱਡੋ, ਨਾਲੇ ਮੇਰੀ ਇੱਕ ਗੱਲ ਸੁਣ ਲਓ। ਮੈਂ ਨਾ ਮੇਰੀ ਮਾਂ ਦੇ ਹੱਥੋਂ ਮਜਬੂਰ ਆ, ਮੇਰੇ ਹੱਥ 'ਚ ਕੁਝ ਵੀ ਨਹੀਂ ਹੈਗਾ।